ਕੀ ਤੁਸੀਂ ਵੀ ਪਰੇਸ਼ਾਨ ਹੋ ਆਪਣੇ ਗ੍ਰੇ ਹੈਰ ਤੋਂ ਫਟੋ ਫਟ ਚਾਹੁੰਦੇ ਹੋ ਆਪਣੇ ਗ੍ਰੇ ਹੈਰ ਨੂੰ ਬਲੈਕ ਕਰਨਾ ਅਗਰ ਤੁਹਾਨੂੰ ਕਿਤੇ ਜਾਣ ਦੀ ਜਲਦੀ ਹੁੰਦੀ ਅਚਾਨਕ ਕੋਈ ਪਾਰਟੀ ਕੋਈ ਵਿਆਹ ਸ਼ਾਦੀ ਆ ਜਾਂਦੀ ਹੈ ਪਰ ਤੁਸੀਂ ਆਪਣੇ ਮੱਥੇ ਤੇ ਮੂਰੇ ਜਦੋਂ ਦੇਖਦੇ ਹੋ ਕਿ ਸਾਡੇ ਹੈਰ ਜਿਹੜੇ ਨੇ ਉਹ ਗ੍ਰੇ ਨੇ ਬੁਰੇ ਲੱਗਦੇ ਨੇ ਕਿ ਉਹਨੂੰ ਜਲਦੀ ਜਲਦੀ ਆਪਾਂ ਬਲੈਕ ਕਿੱਦਾਂ ਕਰ ਸਕਦੀਏ ਕਿਉਂਕਿ ਹਰ ਕੋਈ ਜਾਣਦਾ ਹੈ ਕਿ ਸਾਡੇ హెయిర్ ਜਿਹੜੇ ਨੇ ਬਲੈਕ ਰਹਿਣ ਨੇ ਨੇਚਰਲ ਬਲੈਕ ਰਹਿਣ ਪਰ ਮਹਿੰਦੀ ਲਗਾਉਣਾ ਸਭ ਤੋਂ ਜ਼ਿਆਦਾ ਬੁਰਾ ਲੱਗਦਾ ਏ ਤੇ ਸਭ ਤੋਂ ਜ਼ਿਆਦਾ ਉਹਨੂੰ ਬੁਰਾ ਲੱਗਦਾ ਉਤਾਰਨਾ ਜਦੋਂ ਲਗਾ ਕੇ ਆਪਾਂ ਸਿਰ ਨੂੰ ਵਾਸ਼ ਕਰਨਾ ਹੁੰਦਾ ਨੇ ਉਦੋਂ ਸਭ ਤੋਂ ਬੁਰੀ ਲੱਗਦੀ ਏ ਤੇ ਆ ਤੁਸੀਂ ਦੇਖ ਸਕਦੇ ਹੋ ਮੇਰੇ ਬਾਕੀ హెయిਰ ਜਿਹੜੇ ਨੇ ਸਾਰੇ ਬਲੈਕ ਪੇ ਨੇ ਮੱਥੇ ਤੇ ਮੂਰੇ ਮੂਰੇ ਜਿਹੜੇ ਜੜਾ ਹੁੰਦੀਆਂ ਨੇ ਨਾ ਉਹ ਵਾਈਟ ਹੋ ਜਾਂਦੀਆਂ ਨੇ ਤੇ ਕਿਉਂਕਿ ਮੈਂ ਆਪਣੇ ਨਾਲ హెయిਰ ਤੇ ਜ਼ਿਆਦਾਤਰ ਕੁਝ ਵੀ ਨਹੀਂ ਲਗਾਉਂਦੀ ਹੈਗੀ ਮੈਂ ਨੇਚਰਲ ਚੀਜ਼ਾਂ ਦਾ ਇਸਤੇਮਾਲ ਕਰਦੀ ਆਂ ਨੇਚਰਲ ਤਰੀਕੇ ਨਾਲ ਤੇਲ ਜਿਹੜੇ ਬਣਾ ਕੇ ਲਗਾਉਣੀ ਆ ਅੱਜ ਪਰ ਮੈਂ ਤੁਹਾਡੇ ਨਾਲ ਇੱਕ ਅਜਿਹੀ ਚੀਜ਼ ਸ਼ੇਅਰ ਕਰਨ ਲੱਗੀ ਆ ਜਿਹਨੂੰ ਤੁਸੀਂ ਲਗਾ ਕੇ 5 ਮਿੰਟਾਂ ਚ ਆਪਣੇ ਫਟੋ ਫਟ హెయిਰ ਜਿਹੜੇ ਨੇ ਬਲੈਕ ਕਰ ਸਕਦੇ ਹੋ ਅਗਰ ਤੁਹਾਨੂੰ ਜਲਦੀ ਇਹ ਕਿਤੇ ਜਾਣ ਦੀ ਤੇ ਵੀਡੀਓ ਪੂਰੀ ਦੇਖ ਲੈਣਾ ਲਾਈਕ ਸ਼ੇਅਰ ਕਮੈਂਟ ਜਰੂਰ ਕਰਨਾ ਸ਼ੇਅਰ ਕਰਿਆ ਕਰੋ ਤੇ ਲੋ ਜੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਆ ਆ ਹੈਗੀ ਹੈ ਜੈਲ ਮੈਂ ਪਹਿਲਾਂ ਵੀ ਦੱਸਿਆ ਸੀ ਇੱਕ ਵੀਡੀਓ ਵਿੱਚ ਤੇ ਫਿਰ ਦੁਬਾਰਾ ਵੀ ਦੱਸ ਰਹੀ ਹਾਂ ਜਿਨ੍ਹਾਂ ਭੈਣਾਂ ਨੇ ਨਹੀਂ ਦੇਖਿਆ ਬਿਨਾ ਡਾਈ ਤੋਂ ਬਿਨਾ ਮਹਿੰਦੀ ਤੋਂ ਤੁਸੀਂ ਕਿਸ ਤਰੀਕੇ ਨਾਲ 5 ਮਿੰਟਾਂ ਦੇ ਵਿੱਚ ਵਿੱਚ ਆਪਣੇ హెਅਰ ਜਿਹੜੇ ਨੇ ਬਲੈਕ ਕਰ ਸਕਦੇ ਹੋ ਇਹਦੇ ਵਿੱਚ ਕੈਮੀਕਲ ਵੀ ਨਹੀਂ ਹੈਗਾ ਵਿਦਆਊਟ ਕੈਮੀਕਲ ਨਹੀਂ ਤਾਂ ਮੈਨੂੰ ਕੋਈ ਵੀ ਚੀਜ਼ ਸੂਟ ਨਹੀਂ ਕਰਦੀ ਹੈਗੀ ਤੇ ਕਈਆਂ ਭੈਣਾਂ ਨੂੰ ਹੈਗਾ ਹੈ ਕਈਆਂ ਦੇ ਕਮੈਂਟ ਆਉਂਦੇ ਸੀ ਕਿ ਦੀਦੀ ਸਾਡੇ ਕਲਰ ਸੂਟ ਨਹੀਂ ਕਰਦਾ ਸਾਡੇ ਅਲਰਜੀ ਹੋ ਜਾਂਦੀ ਸਾਡੇ ਸਵੇਲਿੰਗ ਹੋ ਜਾਂਦੀ ਸਿਰ ਵਿੱਚ ਜਾਂ ਸਾਡੇ ਸਿਰ ਦੇ ਵਿੱਚ ਨਾ ਖਾਰਜ ਹੋਣੀ ਸ਼ੁਰੂ ਹੋ ਜਾਂਦੀ ਹੈ ਇਹ ਜਿਹੜਾ ਜੈਲ ਹੈ ਨਾ ਜਿੱਦਾਂ অ্যালোਵੈਰਾ ਜੈਲ ਹੁੰਦੀ ਉਸ ਤਰੀਕੇ ਨਾਲ ਦੋ ਡੱਬੀਆਂ ਨੇ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਨੀ ਆ ਇਹ హెయిਰ ਜੈਲ ਹੈ ਵਿਕਟੋਲਾ ਇਹਦਾ ਨਾਮ ਵਿਕਟੋਲਾ హెయిਰ ਜੈਲ ਹੈ ਨਾਮ ਤੁਹਾਨੂੰ ਮੈਂ ਲਿਖ ਦਵਾਂਗੀ ਡਿਸਕ੍ਰਿਪਸ਼ਨ 'ਚ ਤੇ ਮੈਂ ਤੁਹਾਨੂੰ ਦੱਸਦੀ ਕਿ ਕਿਸ ਪ੍ਰਕਾਰ ਦੀ ਜੈਲ ਹੈ ਤੇ ਰੇਟ ਵੀ ਦੱਸਦੀ ਆ ਆ ਦੇਖੋ ਇਸ ਪ੍ਰਕਾਰ ਦੀ ਜਿੱਦਾਂ অ্যালোਵੈਰਾ ਜੈਲ ਹੁੰਦੀ ਹੈ ਨਾ অ্যালোਵੈਰਾ ਜੈਲ ਵਾਂਗੂ ਇਹ ਦੋ ਚੀਜ਼ਾਂ ਨੇ ਠੀਕ ਹੈ ਨਾ ਦੇਖ ਲੋ ਇੱਕ ਕਲਰ ਹੈ ਤੇ ਇੱਕ ਜਿਹੜਾ ਵਿੱਚ ਹੁੰਦਾ ਹੈ ਨਾ ਮਤਲਬ ਕਿ ਆ ਦੇਖੋ ਇਸ ਤਰੀਕੇ ਨਾਲ ਜੈਲ ਹੈ ਇਹਨੂੰ ਤੁਸੀਂ ਕੀ ਕਰਨਾ ਹੈ ਇੱਕ ਨੰਬਰ ਜਿਹੜੀ ਉਹ ਜੈਲ ਹੈਗੀ ਹੈ ਦੂਸਰਾ ਨੰਬਰ ਜਿਹੜਾ ਹੈਗਾ ਇਹ ਉਹ ਹੁੰਦਾ ਜਿਹੜਾ ਡਿਵੈਲਪਰ ਯਾ ਡਿਵੈਲਪਰ ਹੁੰਦਾ ਨਾ ਵਿੱਚ ਮਿਕਸ ਕਰਨ ਵਾਲਾ ਉਹ ਹੁੰਦਾ ਠੀਕ ਹੈ ਇਹ ਹੈਗੇ ਕਲਰ ਇਸ ਤਰੀਕੇ ਨਾਲ ਮੈਂ ਤੁਹਾਨੂੰ ਦੱਸ ਦੇਣੀ ਆ ਕਿਸ ਤਰੀਕੇ ਨਾਲ ਲਗਾਉਣਾ ਹੈ ਡਿਵੈਲਪਰ ਔਰ ਕਲਰ ਇਸ ਤਰੀਕੇ ਨਾਲ ਤੁਸੀਂ ਇਹ ਪਾ ਲਿਆ ਇਹਦੇ ਵਿੱਚ ਕਲਰ ਬਿਲਕੁਲ ਹੀ ਜੈਲ ਜਿਵੇਂ ਜੈਲ ਹੁੰਦੀ ਹੈ ਨਾ ਉਸ ਤਰੀਕੇ ਨਾਲ ਆ ਦੇਖੋ ਬਿਲਕੁਲ ਹੀ ਜਿਵੇਂ ਐਲਵਿਰਾ ਜੈਲ ਹੁੰਦੀ ਹੈ ਇਹ ਦੇਖੋ ਜਿੰਨਾ ਕੁ ਤੁਸੀਂ ਲਗਾਉਣਾ ਹੈ ਮੈਂ ਸਿਰਫ ਇੱਥੇ ਇੱਥੇ ਹੀ ਲਗਾਣਾ ਕਿਉਂਕਿ ਮੇਰੇ ਇੱਥੇ ਹੀ ਹੁੰਦੇ ਨੇ ਜ਼ਿਆਦਾ ਤੇ ਹੋਰ ਮੇਰੇ ਕਿਤੇ ਵੀ ਨਹੀਂ ਹੁੰਦੇ ਮੈਂ ਸਾਰੇ హెਅਰ ਤੇ ਨਹੀਂ ਲਗਾਣਾ ਹੈਗਾ ਮੈਂ ਸਿਰਫ ਉੱਥੇ ਹੀ ਲਗਾਵਾਂਗੀ ਜਿੱਥੇ ਮੇਰੇ ਜੜਾਂ ਤੇ ਹੈਗੇ ਨੇ ਠੀਕ ਹੈ ਤੇ ਫਿਰ ਤੁਸੀਂ ਪਾਣਾ ਇਹ ਵਾਲਾ ਡਿਵੈਲਪਰ ਡਿਵੈਲਪਰ ਪਾ ਕੇ ਇਸ ਤਰੀਕੇ ਨਾਲ ਦੇਖੋ ਇਹ ਵੀ ਬਿਲਕੁਲ ਜੈਲੀ ਹੈ ਠੀਕ ਹੈ ਦੋਨਾਂ ਨੂੰ ਇਸ ਕੋ ਮਾਤਰਾ ਚ ਪਾ ਲੈਣਾ ਹੈ ਤੇ ਫਿਰ ਤੁਸੀਂ ਕੋਈ ਵੀ ਬਰਸ਼ ਲੈ ਕੇ ਚਮਚਾ ਲੈ ਕੇ ਹੱਥਾਂ ਨਾਲ ਵੀ ਤੁਸੀਂ ਕਰ ਸਕਦੇ ਆ ਤੇ ਕੋਈ ਵੀ ਕਲਰ ਜਿਹੜਾ ਬਿਲਕੁਲ ਨਹੀਂ ਚੜਦਾ ਹੈਗਾ ਹੱਥਾਂ ਤੇ ਜਾਂ ਚਮੜੀ ਤੇ ਕਈ ਵਾਰ ਹੁੰਦਾ ਹੈ ਮੇਰੀਆਂ ਭੈਣਾਂ ਡਾਈ ਕਰਦੀਆਂ ਨੇ ਤੇ ਆਪਣੇ ਨਾ ਹੱਥਾਂ ਨੂੰ ਜਾਂ ਸਕਿਨ ਨੂੰ ਚੜ ਜਾਂਦਾ ਉਹਦਾ ਕਲਰ ਬੜਾ ਹੀ ਬੁਰਾ ਜਿਹਾ ਲੱਗਦਾ ਹੈ ਇਸ ਤਰੀਕੇ ਨਾਲ ਨੂੰ ਚੰਗੀ ਤਰ੍ਹਾਂ ਤੁਸੀਂ ਕਰ ਲੈਣਾ ਹੈ ਮਿਕਸ ਕੰਚ ਦੀ ਖੋਲੀ ਸੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਤਾਂ ਜੋ ਤੁਹਾਨੂੰ ਸਾਰਾ ਹੀ ਪ੍ਰੋਸੈਸ ਜਿਹੜਾ ਨਜ਼ਰ ਆਵੇ ਆ ਦੇਖੋ ਇਸ ਤਰੀਕੇ ਨਾਲ ਮਿਕਸ ਕਰ ਲਿਆ ਦੋਨਾਂ ਜੈਲ ਨੂੰ ਡਿਵੈਲਪਰ ਨੂੰ ਔਰ ਕਲਰ ਨੂੰ ਆ ਦੇਖੋ ਇਸ ਤਰੀਕੇ ਨਾਲ ਮਿਕਸ ਕਰਕੇ ਜਿੱਥੇ-ਜਿੱਥੇ ਵੀ ਤੁਹਾਡੇ హెయిਰ ਹੈਗੇ ਨੇ ਲੋ ਜੀ ਮਿਕਸ ਹੋ ਗਿਆ ਦੇਖੋ ਬਿਲਕੁਲ ਜੈਲ ਹੈ ਜਿੱਦਾ ਐਲੋਵੇਰਾ ਜੈਲ ਹੁੰਦੀ ਇਸ ਤਰੀਕੇ ਨਾਲ ਹੋ ਗਿਆ ਏ ਨਿਕੋਲਾ ਇਹਦਾ ਨਾਮ ਹੈ हेयर ਜੈਲ ਹੈ ਇਸ ਤਰੀਕੇ ਨਾਲ ਤੁਸੀਂ ਆਪਣੇ ਆ ਦੇਖੋ ਜਿੱਥੇ ਜਿੱਥੇ ਹੈਗੇ ਨੇ ਨਾ ਉੱਥੇ ਹੀ ਲਗਾਣੇ ਨੇ ਇਹਨੂੰ ਲਗਾਣਾ ਸੋਰੀ ਆ ਦੇਖੋ ਇਸ ਤਰੀਕੇ ਨਾਲ ਇਹਨੂੰ ਲਗਾ ਲੈਣਾ ਹੈ ਆ ਦੇਖੋ ਕਿਉਂਕਿ ਮੇਰੇ ਨਾਲ ਇਹ ਮਤਲਬ ਕਿ ਇੱਥੇ ਹੀ ਹੁੰਦੇ ਨੇ ਜ਼ਿਆਦਾ ਹੋਰ ਨਹੀਂ ਕਿਤੇ ਵੀ ਨਜ਼ਰੇ ਦੀ ਕਰਕੇ ਨਜ਼ਰੇ ਦੀ ਪ੍ਰੋਬਲਮ ਕਰਕੇ ਇੱਥੇ ਹੀ ਜ਼ਿਆਦਾ ਹੁੰਦੇ ਨੇ ਆ ਦੇਖੋ ਤੇ ਜਦੋਂ ਵੀ ਮੈਂ ਕਿਤੇ ਜਾਣਾ ਹੁੰਦਾ ਹੈ ਤੇ ਮੈਂ ਫਟੋਫਟ 5 ਮਿੰਟ ਤੁਸੀਂ हेयर वॉਸ਼ ਕਰਨ ਤੋਂ ਪਹਿਲਾਂ ਪਹਿਲਾਂ 5 ਮਿੰਟ ਸਿਰਫ ਲਗਾ ਲਓ ਨਾ ਤੁਹਾਡੇ ਸਕਿਨ ਤੇ ਚੜੇਗਾ ਕਲਰ ਨਾ ਹੀ ਤੁਹਾਨੂੰ ਕੋਈ ਇਹਦੇ ਨਾਲ ਪ੍ਰੋਬਲਮ ਹੋਏਗੀ ਤੇ ਨਾ ਹੀ ਕੋਈ ਵੀ ਇਹਦਾ ਸਾਈਡ ਇਫੈਕਟ ਹੋਵੇਗਾ ਆ ਦੇਖੋ ਨਹੀਂ ਤਾਂ ਜ਼ਿਆਦਾਤਰ ਜਦੋਂ ਵੀ ਆਪ ਕੋਈ ਕਲਰ ਵਗੈਰਾ ਲਗਾਣੇ ਆ ਤੇ ਉਹ ਜਿਹੜਾ ਹੈ ਨਾ ਕਈ ਵਾਰੀ ਮੇਰੀਆਂ ਭੈਣਾਂ ਨੇ ਮੈਂ ਦੇਖਿਆ ਹੈ ਕਿ ਉਹ ਅਲਰਜੀ ਕਰ ਜਾਂਦਾ ਹੈ ਤੇ ਭੈਣਾਂ ਮੇਰੀਆਂ ਫਿਰ ਬਾਅਦ ਵਿੱਚ ਬਹੁਤ ਹੀ ਵਿਚਾਰੀਆਂ ਪਰੇਸ਼ਾਨ ਹੁੰਦੀਆਂ ਨੇ ਆ ਦੇਖੋ ਤੁਹਾਡੇ ਸਾਹਮਣੇ ਹੀ ਮੈਂ ਲਾਈਵ ਲਗਾ ਕੇ ਦੱਸ ਰਹੀ ਆਂ ਤਾਂ ਜੋ ਮਰੀਆਂ ਭੈਣਾਂ ਜਿਹੜੀਆਂ ਨੇ ਨਾ ਇਸ ਜੈਲ ਦਾ ਇਸਤੇਮਾਲ ਕਰ ਸਕਣ ਠੀਕ ਹੈ ਤੇ ਇਹਦਾ ਮੈਂ ਲਿੰਕ ਦੇ ਦਿੰਨੀ ਹਾਂ ਤੁਹਾਨੂੰ ਮੈਂ ਸੌਰੀ ਲਿੰਕ ਨਹੀਂ ਮਤਲਬ ਜਾਨਕਿ ਇਹ ਤਾਂ ਮੈਂ ਲੈਂਦਾ ਸੀਗਾ ਮੈਡੀਕਲ ਸਟੋਰ ਦੇ ਵਿੱਚੋਂ ਤੇ ਮੈਂ ਇਹਦਾ ਨਾਮ ਜਿਹੜਾ ਹੈ ਨਾ ਡਿਸਕ੍ਰਿਪਸ਼ਨ ਬਾਕਸ ਵਿੱਚ ਲਿਖ ਦਵਾਂਗੀ ਕਾਫੀ ਫਿਰ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਨੇ ਦੀਦੀ ਸਾਨੂੰ ਨਾਮ ਦੱਸੋ ਡਿਸਕ੍ਰਿਪਸ਼ਨ ਖੋਲਿਆ ਕਰੋ ਵੀਡੀਓ ਦਾ ਉਹਦੇ ਵਿੱਚ ਸਾਰਾ ਕੁਝ ਲਿਖਿਆ ਹੁੰਦਾ ਹੈ ਤੇ ਆਪਾਂ ਇਹਦਾ ਨਾਮ ਲਿਖ ਦਵਾਂਗੇ ਤੁਸੀਂ ਉਹਦਾ ਨਾਮ ਜਿਹੜਾ ਆਪ ਲਿਖ ਕੇ ਤੇ ਫਿਰ ਤੁਸੀਂ ਕਿਸੇ ਵੀ ਮੈਡੀਕਲ ਨੂੰ ਵਿਖਾ ਕੇ ਕਿਸੇ ਵੀ ਅ ਜਿਹੜਾ ਸਟੋਰ ਹੁੰਦਾ ਹੈ ਅ ਮਨਿਆਰੀ ਵਾਲਾ ਉਤੋਂ ਤੁਸੀਂ ਦਿਖਾ ਕੇ ਵਧੀਆ ਵਾਲਾ ਲੈ ਸਕਦੇ ਹੋ ਤੇ ਜੇ ਰੇਟ ਦੀ ਗੱਲ ਕੀਤੀ ਜਾਵੇ ਤਾਂ ਇਹ ਹੈਗਾ 170 ਰੁਪਏ 170 ਰੁਪਏ ਦਾ ਆਂਦਾ ਹੈ ਵੱਡਾ ਪੈਕ ਵੀ ਲੈ ਸਕਦੇ ਹੋ ਛੋਟਾ ਵੀ ਲੈ ਸਕਦੇ ਹੋ ਸਭ ਤੋਂ ਛੋਟਾ ਪੈਕ 175 ਰੁਪਏ ਦਾ ਕਾਫੀ ਟਾਈਮ ਇਹ ਇੰਜ ਨਹੀਂ ਮੁਕਣਾ ਇਹ ਦੂਜੀ ਵਾਰ ਮੈਂ ਇਹਦੇ ਵਿੱਚ ਲਗਾ ਰਹੀ ਹਾਂ ਜਿੱਦਾਂ ਮਰਜ਼ੀ ਤੁਸੀਂ ਆਪਣੇ హెਅਰ ਤੇ ਲਗਾ ਲਓ ਕੋਈ ਵੀ ਤੁਹਾਡੇ హెਅਰ ਨੂੰ ਪ੍ਰੋਬਲਮ ਨਹੀਂ ਹੋਏਗੀ ਠੀਕ ਹੈ ਇਸ ਟ੍ਰਿਕ ਨੂੰ ਤੁਸੀਂ ਲਗਾ ਲਓ ਦੇਖ ਲਓ ਮੈਂ ਕੋਈ ਵੀ ਹੱਥਾਂ ਤੇ ਗਲਵਜ਼ ਵੀ ਨਹੀਂ ਪਾਏ ਹੈਗੇ ਐਦਾਂ ਹੀ ਲਗਾ ਰਹੀ ਆ ਆ ਦੇਖੋ ਠੀਕ ਹੈ ਚਾਹੇ ਤੁਸੀਂ ਹੱਥਾਂ ਨਾਲ ਵੀ ਲਗਾ ਸਕਦੇ ਹੋ ਹੱਥਾਂ ਨੂੰ ਥੋੜਾ ਜਿਹਾ ਨਾਰੀਅਲ ਦਾ ਤੇਲ ਲਗਾ ਲਓ ਤੇ ਆਪਣੇ ਲਗਾ ਸਕਦੇ ਹੋ ਮੈਸੇਜ ਕਲਰ ਨਹੀਂ ਚੜਦਾ ਹੈਗਾ ਫਿਰ ਸੇਫਟੀ ਲਈ ਤੁਸੀਂ ਲਗਾ ਸਕਦੇ ਹੋ ਆ ਦੇਖੋ ਫਿਰ ਮੈਂ ਟੋਕ ਵੀ ਤੁਹਾਨੂੰ ਦੱਸਦੀ ਆ ਠੀਕ ਹੈ ਚਲੋ ਜੀ ਬਸ ਮੈਂ ਐਨਾ ਕੀ ਹੀ ਲਗਾਣਾ ਹੈ ਹੋਰ ਮੇਰੇ ਕੀਤੇ ਨਹੀਂ ਹੈਗੇ ਬਾਕੀ ਮੇਰੇ హెਅਰ ਬਿਲਕੁਲ ਬਲੈਕ ਨੇ ਤੁਸੀਂ ਦੇਖ ਸਕਦੇ ਹੋ ਠੀਕ ਹੈ ਬਿਲਕੁਲ ਹੀ ਬਲੈਕ ਪੇਨ ਮੇਰੇ ਤੇ ਇੱਥੇ ਬਸ 5 ਮਿੰਟ ਲਗਾਣਾ ਹੈ ਫਿਰ ਮੈਂ హెਅਰ ਵੋਸ਼ ਕਰਕੇ ਆਵਣੀ ਆ ਫਿਰ ਮੈਂ ਤੁਹਾਨੂੰ ਇਹਦਾ ਰਿਜ਼ਲਟ ਦੱਸਣੀ ਆ ਤੁਸੀਂ ਵੀ ਇਸ ਨੂੰ ਇਸਤੇਮਾਲ ਕਰਕੇ ਆਪਣੇ ਜਿਹੜੇ ਗ੍ਰੇ ਹੈਅ ਨੇ ਉਹਨੂੰ ਬਲੈਕ ਬਣਾ ਸਕਦੇ ਹੋ ਇਹਦੇ ਵਿੱਚ ਤਿੰਨ ਕਲਰ ਆਉਂਦੇ ਨੇ ਬਰਗੰਡੀ ਕਲਰ ਆਉਂਦਾ ਹੈ ਬਲੈਕ ਕਲਰ ਆਉਂਦਾ ਹੈ ਔਰ ਬ੍ਰਾਊਨ ਕਲਰ ਆਉਂਦਾ ਹੈ ਲਾਈਟ ਬ੍ਰਾਊਨ ਵੀ ਆਉਂਦਾ ਹੈ ਡਾਰਕ ਬ੍ਰਾਊਨ ਵੀ ਆਉਂਦਾ ਹੈ ਜਿਹੜਾ ਵੀ ਤੁਸੀਂ ਲੈ ਕੇ ਆਣਾ ਚਾਹੁੰਦੇ ਸ਼ੇਡ ਤੁਸੀਂ ਲਿਆ ਕੇ ਆਪਣੇ ਚਿਹਰੇ ਹੈਅ ਤੇ ਇਸਤੇਮਾਲ ਕਰ ਸਕਦੇ ਹੋ ਠੀਕ ਹੈ ਜੀ ਬਹੁਤ ਹੀ ਈਜ਼ੀ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੁਹਾਡੇ ਹੈਅ ਜਿਹੜੇ ਨੇ ਬਲੈਕ ਹੋਣੇ ਸ਼ੁਰੂ ਹੋ ਜਾਣੇ ਨੇ ਚਲੋ ਜੀ ਮੈਂ ਸੇਅਰ ਨੂੰ ਫਿਰ ਵੋਸ਼ ਕਰਕੇ ਫਿਰ ਤੁਹਾਨੂੰ ਮਿਲਦੀ ਆ ਤੇ ਤੁਸੀਂ ਵਾਤੂ ਵਾਤ ਵੀਡੀਓ ਸ਼ੇਅਰ ਕਰਦੇ ਨਾ ਵਾਤੂ ਵਾਤ ਲਾਈਕ ਤੇ ਕਮੈਂਟ ਜਰੂਰ ਕਰਨਾ ਫਿਰ ਮਿਲਦੀ ਹੈ ਜੀ ਤੁਹਾਨੂੰ ਮੈਂ ਬਾਅਦ ਚ